ਓਏ ਏਦਾਂ ਨੀ ਏਦਾਂ ਨੀ ਤੇ ਲੰਮੇ ਪਾ ਕੇ।
ਪਾਣ ਮਾਰੀ ਨੀ ਕੁੜੀ ਦੇ?
ਮੈਂ ਨਹੀਂ ਮਾਰੀ ਬਾਬਾ ਜੀ। ਐ ਐ ਕੀਤਾ ਸੀ ਮੈਂ। ਤੇ ਕਹਿੰਦਾ ਕਿ ਚੋਲਾ ਪਾ ਤੇ ਕਹਿੰਦਾ ਆਪਾਂ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਣਾ, ਨਾਲ ਹੋਰ ਦੋ ਤਿੰਨ ਮੁੰਡੇ ਸੀ।
ਹਾਂ, ਤੇ ਫਿਰ ਇੱਥੇ ਚੋਰੀਆਂ ਕਰਨ ਆਇਆ?
ਓਏ
ਇੱਥੇ ਆ ਕੇ ਇਹੋ ਇਹੋ ਜਿਹੇ ਗੰਦੇ ਕੰਮ ਚੱਲਦੇ ਨਾ ਦਰਬਾਰ ਸਾਹਿਬ ਦੀ ਧੂਰ ਦੇ ਅੰਦਰ।
ਨਹੀਂ ਕੋਈ ਬਾਬਾ ਜੀ, ਮੈਂ ਕਿਸੇ ਦਾ ਨਹੀਂ ਆ, ਕਿਸੇ ਦਾ ਨਹੀਂ।
ਇਹਨੂੰ ਏਦਾਂ ਨੀ, ਓਏ ਏਦਾਂ ਨੀ ਏਦਾਂ ਨੀ ਤੇ
ਬੇੜੀ ਦੱਸ, ਉਹ ਬੇੜੀ ਦੱਸ,
ਇਹਦੀ ਪਿੰਨੀਆਂ ਦੇ ਮਾਰੋ, ਪਿੰਨੀਆਂ ਦੇ, ਪਿੰਨੀਆਂ ਦੇ
ਲੰਮੇ ਪਾ ਕੇ, ਲੰਮੇ ਏਦਾਂ ਨੀ ਲੰਮੇ ਪਾ।
ਮੈਂ ਮੈਂ ਬਾਬਾ ਜੀ ਦੱਸਦਾ।
ਮਾਰੋ ਇਹਦੀਆਂ ਨੂੰ ਪਤਾ ਲੱਗੇ ਕਿਦਾਂ।
ਕੀ ਦੱਸੇਗਾ?
ਮੈਂ ਮੈਂ ਕਿਸੇ ਦਾ ਨਹੀਂ ਆ ਬਾਬਾ ਜੀ।
ਸੁਣੋ ਇਹਦੀ ਗੱਲ।
ਹਾਂ ਹਾਂ ਹਾਂ
ਉਹ ਜਿਹੜਾ ਮੁੰਡਾ ਸੀ ਨਾ, ਉਹ ਉਹਨਾਂ ਦੇ ਮੈਂ ਘਰੇ ਗਿਆ ਹਾਂ, ਠੀਕ ਆ। ਉਹ ਮੇਰਾ ਇਦਾਂ ਹੀ ਦੋਸਤ ਦੂਸਤ ਆ ਤੇ ਕੀ ਕਹਿੰਦੇ ਆਂਦਾ ਸੀ ਕਿ ਚੋਲਾ ਪਾ, ਤੇ ਉਹਨੇ ਆਪੇ ਮੇਰੇ ਸਿਰ ਤੇ ਦਮਾਲਾ ਬੰਨ ਕੇ ਦਿੱਤਾ, ਮੈਨੂੰ ਜਾਚ ਵੀ ਨਹੀਂ ਆ।
ਹਾਂ ਹਾਂ,
ਤੇ ਕਹਿੰਦਾ ਕਿ ਚੋਲਾ ਪਾ ਤੇ ਕਹਿੰਦਾ ਆਪਾਂ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਣਾ, ਨਾਲ ਹੋਰ ਦੋ ਤਿੰਨ ਮੁੰਡੇ ਸੀ।
ਤੇ ਫਿਰ ਇੱਥੇ ਚੋਰੀਆਂ ਕਰਨ ਆਇਆ?
ਓਏ ਇੰਨਾ ਨਹੀਂ ਪਤਾ ਉਹਨੇ ਕੱਢਿਆ ਸੀ, ਮੈਨੂੰ ਇੰਨਾ ਪਤਾ ਜੇ ਉਹਨੇ।
ਇਹੋ ਜਿਹਾ ਮੱਥਾ ਟੇਕਣ ਦੇ ਜੇ।
ਤੇ ਫਿਰ ਤੂੰ ਕਿਰਪਾਨ ਨਹੀਂ ਮਾਰੀ ਕੁੜੀ ਦੇ?
ਤੂੰ ਕਿਰਪਾਨ ਕਿਉਂ ਮਾਰਨ ਲੱਗਾ ਹਾਂ?
ਹਾਂਜੀ, ਕੁੜੀ ਦੇ ਮ- ਮੈਂ ਨਹੀਂ ਮਾਰੀ ਬਾਬਾ ਜੀ।
ਕਿਰਪਾਨ ਮਾਰੀ ਨਹੀਂ ਕੁੜੀ ਦੇ? ਵੇਲਾ ਨਾ
ਝੂਠ।
ਫੇਰ ਅੱਗੇ ਨਾ ਕੱਢੀ।
ਫੇਰ
ਐ ਐ ਕੀਤਾ ਸੀ ਮੈਂ ਆ-
ਫੇਰ ਫੇਰ ਇਹਨੂੰ
ਐ ਕੀਤਾ ਤੇਰੇ
ਨਹੀਂ ਨਹੀਂ,
ਫੇਰ ਫੇਰ ਇਹਨੂੰ
ਮਾਰੀ ਆ ਤੂੰ ਕਿਰਪਾਨ ਮਾਰੀ ਆ ਨਾ?
ਹਾਂਜੀ ਅ, ਨਹੀਂ, ਹਾਂਜੀ ਹਾਂਜੀ, ਨਹੀਂ ਮਾਰੀ ਨਹੀਂ, ਐ ਕੀਤਾ ਸੀ ਐ ਕਰਕੇ।
ਮਿਆਨ ਚੋਂ
ਉਹਨੂੰ ਕਹਾ
ਡਰਾਵਾ ਕਿਉਂ ਦਿੱਤਾ?
ਕੱਢੀ ਆ ਤੂੰ ਕਿਰਪਾਨ
ਨਹੀਂ ਨਹੀਂ,
ਨਹੀਂ,
ਮਾਰੀ ਆ?
ਡਰਾਵਾ ਦਿੱਤਾ ਇਹਨੇ ਕੁੜੀ ਨੂੰ,
ਮਿਆਨ ਹੈਗਾ ਨਹੀਂ ਬਾਬਾ ਜੀ, ਉਹਨੇ ਮਿਆਨ ਨਹੀਂ ਦਿੱਤਾ ਸੀ ਕਿਰਪਾਨ ਦਾ।
ਉਹ ਟੂਰਿਸਟ ਆ, ਟੂਰਿਸਟਾਂ ਤੇ ਡਰ ਹੀ ਜਾਣਾ ਆ, ਔਖਾ
ਉਹ ਆਂਦਾ ਸੀ ਕਿਰ-
ਡਰਾਵਾ ਕਿਉਂ ਦਿੱਤਾ?
ਇੰਨੀ ਇੰਨੀ ਤਿੱਖੀ ਕਿਰਪਾਨ ਆ, ਤੂੰ ਕੁੜੀ ਦੇ ਵਾਰ ਕਰਿਆ?
ਨਹੀਂ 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 ਬਾਬਾ ਜੀ, ਉਹਨੇ ਐ ਮਿਆਨ ਨਹੀਂ ਦਿੱਤਾ ਸੀ ਉਹਨੇ ਕਿਰਪਾਨ ਦਾ, ਕਹਿੰਦੇ ਐ ਕਿਰਪਾਨ ਫੜ ਲੈ।
ਇੱਥੇ ਜੇ ਤੇ ਸੁਧਾਰ ਕਰਨਾ ਨਾ, ਇੱਥੇ ਪਤਾ ਕੀ ਕਰਦੇ ਆ? ਦਮਾਲੇ ਬੰਨ ਕੇ ਕੁੜੀਆਂ ਦਮਾਲੇ ਬਣਾ ਕੇ ਲਿਆਉਂਦੇ ਆ ਹੋਟਲਾਂ 'ਚ, ਮੁੜ ਕੇ ਰਾਤ ਰਹਿ ਕੇ ਤੇ ਸਵੇਰੇ ਜਦੋਂ ਇੱਥੋਂ ਵੇਖੀ ਤਾਂ ਉਹੀ ਕੁੜੀਆਂ ਵਾਲ ਖਿਲਾਰੇ, ਰਾਤ ਤੋਂ ਰਾਤ ਦਮਾਲਾ ਬੰਨੇ ਲਾ ਹੋਟਲ
ਹਾਂਜੀ,
ਦਮਾਲੇ ਲੱਥੇ ਹੁੰਦੇ ਦਿਨੇ।
ਰਾਤ ਰੱਖ ਕੇ ਇਹ ਕੰਮ ਤੇ ਕਰਦੇ ਇੱਥੇ। ਇਹਨਾਂ
ਉਹਨੇ
ਮੇਰੀ ਗੱਲ ਸੁਣ, ਤੇਰੇ ਨਾਲ ਹੈ ਕਿੰਨੇ ਜਾਣੇ ਸੀਗੇ?
ਬਾਕੀਆਂ ਨੂੰ ਬਦਨਾਮ ਕੀਤਾ ਕੁੜੀ ਹੋਣਾ ਨੇ।
ਓਏ ਉਹ ਇੱਕ ਮੁੰਡਾ ਤੇ ਨਾਲ ਤਿੰਨ ਜਾਣੇ ਹੋਰ ਸੀ, ਉਹ ਮੋਨੇ ਘੋਨੇ ਸੀ, ਉਹਨੇ ਪਤਾ ਨਹੀਂ ਨਾਲ ਭਾਈ ਉਹਨਾਂ ਦੇ ਪਿੰਡ ਦੇ
ਹਾਂ ਹਾਂ,
ਤਿੰਨ ਚਾਰ ਗਰੁੱਪ ਬਣੇ ਆ, ਉਹ ਹੋਟਲਾਂ 'ਚ ਰੇਡ ਕਰਦੇ, ਮੁੜ ਕੇ ਪੈਸੇ ਮੰਗਦੇ, ਪੈਸੇ ਦਿਓ
ਸੀ, ਉਹਨਾਂ ਦੇ ਪਿੰਡ ਦੇ ਸੀ ਉਹ।
ਹਾਂਜੀ,
ਜੀ। ਪਹਿਲਾਂ ਆਪ ਹੀ ਬੰਦੇ ਭੇਜ ਦੇਣੇ, ਆਪ ਹੀ ਭੇਜ ਦੇਣਾ ਮੁੜ।
ਚਲ ਕਰ ਕਰ ਬੰਦ ਵੀਡੀਓ ਤੇ ਨਾਲ ਚੱਲੀਏ। ਹਾਂਜੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜੋ ਇੱਕ ਜਨਵਰੀ ਇੱਕ ਤਰੀਕ ਦੋ ਹਜ਼ਾਰ ਛੱਬੀ ਤੇ ਇੱਥੇ ਇਹੋ ਜਿਹੇ ਆਉਂਦੇ ਆ ਗਰਕੇ ਹੋਏ ਬੰਦੇ, ਜਿਹੜੇ ਕਿ ਆਪਣਾ ਪਵਿੱਤਰ ਜਿਹੜਾ ਬਾਣਾ ਵਾ ਉਹਨੂੰ ਕਲੰਕ ਲਾਉਣ ਵਾਸਤੇ ਆ ਫੜਿਆ ਅੱਜ ਇਹਨੂੰ, ਤੇ ਇਹਦਾ ਦਮਾਲਾ ਵੀ ਲਵਾਇਆ ਤੇ ਬਾਣਾ ਵੀ ਲਵਾਇਆ, ਠੀਕ ਆ, ਕਸ਼ਹਿਰਾ ਪਾਇਆ, ਨਾ ਇਹਦੇ ਕੋਲ ਸ਼੍ਰੀ ਸਾਹਿਬ ਆ, ਨਾ ਇਹਦੇ ਕੋਲ ਕੰਘਾ ਵਾ, ਤੇ ਬਾਣਾ ਪਾਇਆ ਨਿਹੰਗ ਸਿੰਘ ਵਾਲਾ।
ਛੱਡ ਦੇ।
ਤੇ ਕਹਿੰਦਾ ਮੈਂ ਕਿੱਥੇ ਕਿਹੜੇ ਬਾਬਿਆਂ ਦਾ ਨਾਮ ਲੈ ਰਿਹਾ ਸੀ?
ਸੁਰ ਸਿੰਘ ਵਾਲਿਆਂ ਦਾ।
ਨਹੀਂ ਨਹੀਂ ਨਹੀਂ,
ਸੁਰ ਸਿੰਘ ਵਾਲੇ ਬਾਬਿਆਂ ਦਾ ਨਾਮ ਲੈ ਰਿਹਾ ਹੈ। ਕਹਿੰਦਾ ਮੈਂ ਉਹਨਾਂ ਦੇ ਦਲ ਚੋਂ ਆ। ਤੇ ਇਹਨੂੰ ਕਹ ਚੁੱਪ ਕਰ ਜਾ,
ਦਾਲ ਚੋਂ ਨਹੀਂ ਆ। ਠੀਕ ਹੈ,
ਹੈ ਤੂੰ ਨਾਂ ਪਹਿਲਾਂ ਲਿਆ ਨੀ ਸੁਰ ਸਿੰਘ ਵਾਲਿਆਂ ਦਾ?
ਉਹ ਮੇਰੀ ਗੱਲ ਸੁਣੋ, ਦਾਲ ਚੋਂ ਨਹੀਂ, ਉਹਦੇ ਲਾਗੋਂ ਜਿਹੜਾ ਹੀਰੇ ਹੋਣਾ ਤੇ ਭਰਾ ਵਾ ਨਾ।
ਠੀਕ ਆ ਜੀ, ਉਹਨਾਂ ਦਾ ਨਾਮ ਲੈ ਕੇ ਵਰਤਦਾ। ਇੱਥੇ ਇੱਕ ਕੁੜੀ ਦਾ ਬਾਹਰੋਂ ਆਈ ਆ ਕੁੜੀ, ਉਹਦਾ ਮੋਬਾਈਲ ਚੱਕ ਕੇ ਭੱਜ ਗਿਆ, ਤੇ ਇੱਕ ਜਣਾ ਹੋਰ ਸੀ, ਉਹ ਇਹ ਤੋਂ ਫਰਾਰ ਹੋ ਗਿਆ। ਪਹਿਲਾਂ ਤਾਂ ਆਪਾਂ ਇਹਦਾ ਬਾਣਾ ਲਵਾਇਆ ਵਾ, ਜਿਹੜਾ ਕਿ ਇਸ ਦੇ ਹੱਕਦਾਰ ਹੈ ਨਹੀਂਗਾ, ਠੀਕ ਆ। ਇੱਥੇ ਆ ਕੇ ਇਹੋ ਇਹੋ ਜਿਹੇ ਗੰਦੇ ਕੰਮ ਚੱਲਦੇ ਨਾ ਦਰਬਾਰ ਸਾਹਿਬ ਦੀ ਧੂਰ ਦੇ ਅੰਦਰ। ਅੱਜ ਵੀ ਗਿਆਨੀ ਗੱਜ ਸਾਹਿਬ ਨੂੰ ਮਿਲ ਕੇ ਆਏ, ਜਥੇਦਾਰ ਸਾਹਿਬ ਨੂੰ, ਤੇ ਇਹੋ ਜਿਹੀਆਂ ਦਿਲੋਂ ਹਰਕਤਾਂ ਹੋ ਰਹੀਆਂ ਇੱਥੇ ਆਪਣੇ, ਤੇ ਇਹਨੂੰ ਆਪਾਂ ਸੁਧਾਰ ਲਈਏ। ਦੇਖੋ ਹੁਣ ਆਪਾਂ ਕੀ ਕਵਾਂਗੇ, ਕਲੰਕ ਆ ਰਿਹਾ ਬਾਣੇ ਨੂੰ, ਤੇ ਜਿਹੜੇ ਬਾਹਰਲੇ ਸਟੇਟ ਤੋਂ ਆਉਂਦੇ ਕੀ ਆਪਣੇ ਬਾਣਿਆਂ ਨੂੰ ਕੀ ਸਮਝਣਗੇ ਕਿ ਭਈ ਬਾਣੇ ਵਾਲੇ ਉੱਥੇ ਦਰਬਾਰ ਸਾਹਿਬ ਜਾ ਕੇ ਚੋਰੀਆਂ ਕਰਦੇ ਆ।
ਹੁਣ ਤੂੰ ਉਹਨਾਂ ਘਰੇ ਲੈ ਕੇ ਚੱਲੇਗਾ ਉਹਨੂੰ? ਪਹਿਲਾਂ ਮੈਨੂੰ ਇਹ ਦੱਸ, ਮੋਬਾਈਲ ਕਿਹਦਾ ਖੋਇਆ ਸੀਗਾ?
ਹਾਂਜੀ ਬਾਬਾ ਜੀ। ਮੋਬਾਈਲ ਖੋਇਆ ਨਹੀਂ ਕਿ ਉਹ ਮੁੰਡੇ ਨੇ ਪਤਾ ਨਹੀਂ ਕੱਢਿਆ ਗੁੱਡਿਆ ਹੋਣਾ ਉਹਨਾਂ ਦਾ, ਆਪਾਂ ਦੇ ਹੈ।
ਹਾਂ।
ਮੇਰੀ ਗੱਲ ਸੁਣ।
ਮੈਂ ਫੇਰ ਕਹਿੰਦਾ ਕਹਿੰਦਾ ਝੂਠ ਨਾ ਬੋਲੀ, ਮੈਂ ਚਪੇੜਾ ਮਾਰ ਮੈਂ ਤੇਰਾ ਬੁਰਾ ਹਾਲ ਕਰ ਦੂੰਗਾ।
ਹਾਂ, ਨਹੀਂ ਹਾਂ, ਉਹ ਜਿਹੜਾ
ਆ ਪਿੱਛੋਂ ਤੇਰੀ
ਆ
ਮੁੰਡਾ ਸੀ,
ਆਉਣਾ ਹੀ ਪਿੰਨੀ ਤੇ, ਇਹ ਤੇਰੀ ਪਿੰਨੀ ਤੇ ਆਉਣਾ ਹੀ ਆ।
ਡਾਂਗ ਫੜਾਇਆ ਮੈਨੂੰ। ਜੇ ਮੈਂ ਫੇਰ ਕਹਿਤਾ ਹੀ ਆਹ ਵੇਲਾ ਕਈ ਤਾਂ
ਉਹ ਜਿਹੜਾ,
ਇਹ ਟੁੱਟਣ ਵਾਲਾ ਨਹੀਂ ਹੂੰ
ਦਸਤਾ ਹੀ,
ਹਾਂਜੀ,
ਓਏ।
ਜੇ ਹੁਣ ਤੂੰ ਝੂਠ ਬੋਲਿਆ ਨਾ ਤੇਰੇ ਐਹੀ ਵਰਨਾ ਹੀ।
ਤੁਸੀਂ ਪੁੱਛੋ। ਨਹੀਂ, ਤੁਸੀਂ ਦੋ ਪੁੱਛੋਗੇ ਅਸੀਂ ਦੱਸਾਂਗੇ।
ਹਾਂ, ਪਹਿਲਾਂ ਮੈਨੂੰ ਦੱਸ ਮੋਬਾਈਲ ਖੋਇਆ ਕਿੱਦਾਂ ਉਹਦਾ?
ਆਪਾਂ ਨਹੀਂ ਖੋਇਆ।
ਕੁੜੀ ਰੋ ਰਹੀ ਸੀਗੀ ਜਿੰਨਾਂ ਦਾ ਤੁਸੀਂ
ਤੂੰ ਕਿਰਪਾਨ ਮਾਰਨ
ਆ, ਮੈਂ ਨਹੀਂ,
ਫੋਨ ਖੋਇਆ।
ਲੱਗਾ ਸੀ ਕਿ ਨਹੀਂ ਮਾਰਨ ਲੱਗਾ?
ਮੇਰੀ ਗੱਲ ਸੁਣ, ਬਿਨਾ ਮਿਆਨ ਤੋਂ ਤੇਰੇ ਕਿਰਪਾਨ ਸੀ ਵੱਡੀ ਤਿੰਨ ਫੁੱਟ ਦੀ, ਤੂੰ ਮਾਰਨ ਲੱਗਾ ਸੀ ਕਿ ਨਹੀਂ ਮਾਰਨ ਲੱਗਾ ਸੀ ਕੁੜੀ ਦੇ?
ਨਹੀਂ, ਇਹ ਮੈਂ
ਝੂਠ ਝੂਠ ਮਾਰਨ ਮਾਰਨ
ਮੈਂ ਫੇਰ ਕਹੀ ਜਾਂਦਾ,
ਮਾਰਨੇ ਸੱਚੀ ਸੀ।
ਲੱਗਾ ਸੀ ਕਿ ਨਹੀਂ ਮਾਰਨ ਲੱਗਾ?
ਜੇ ਤੂੰ ਝੂਠ ਬੋਲਿਆ ਤਾਂ ਡਾਂਗ ਬੜੀ ਫਿਰਨੀ ਓ।
ਮੈਂ ਬਾਬਾ ਜੀ ਤੁਹਾਨੂੰ ਦੱਸਣ ਲੱਗਾ, ਆ ਵੇਖ ਲਓ ਬਾਬਾ ਜੀ।
ਹਾਂ ਦੱਸ, ਤੂੰ ਕਿਰਪਾਨ ਮਾਰੀ ਕਿ ਨਹੀਂ ਕੁੜੀ ਦੇ
ਉਹ ਉਹ ਮੁੰਡੇ ਨੇ
ਤੂੰ ਮਾਰਨ ਲੱਗਾ
ਮਾਰੀ?
ਮਾਰਨ ਨਹੀਂ ਲੱਗਾ ਸੀ, ਐ ਮੈਂ
ਸੀ ਕਿ ਨਹੀਂ ਮਾਰਨ ਲੱਗਾ?
ਹਾਂ,
ਕੀਤਾ ਸੀ ਬਸ।
ਕਿਉਂ ਕੀਤਾ ਸੀ
ਫੇਰ ਕਿਉਂ ਕੀਤਾ? ਮੈਂ ਤੇ ਕਿਰਪਾਨਾਂ ਮਾਰੇਗਾ
ਬਦਮਾਸ਼ੀ ਹੈ? ਹੈ
ਨਹੀਂ ਨਹੀਂ, ਸੌ ਬਾਬਾ।
ਫੇਰ?
ਸੱਤ ਬਾਣਾ ਪਾ ਕੇ ਬਦਨਾਮੀ ਬਾਸ਼ੀ ਕਰਦੇ ਤੁਸੀਂ, ਬਾਣੇ ਬਦਨਾਮੀ ਕਰਨ ਦੇ ਤੁਸੀਂ ਸਾਡੀ ਓਏ।
ਵੀਰੇ ਤੁਸੀਂ ਨਾ ਮਾਰੋ।
ਹੈਂ, ਤੁਸੀਂ ਭੈਣ
ਇਹ ਬਾਣਿਆਂ ਦੀ
ਬਾਣਾ ਤੈਨੂੰ ਬਾਣਾ
ਬਦਨਾਮ ਡੇ ਜੇ ਕਰਨਾ।
ਬਦਨਾਮ
ਪਵਾਇਆ ਕਿਹਨੇ ਆ?
ਹਾਂਜੀ, ਉਹ ਮੁੰਡੇ ਨੇ।
ਬਾਣਾ ਕਿਹਨੇ ਪਵਾਇਆ ਤੈਨੂੰ? ਕਿਉਂ ਪਵਾਇਆ ਬਾਣਾ ਤੈਨੂੰ?
ਉਹ ਕਹਿੰਦਾ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਣਾ।
ਤੇ ਬਾਣਾ ਪਾ ਗਿਆ, ਬਾਣਾ ਪਾ ਕੇ ਤੇ
ਬਾਣਾ ਪਾ ਕੇ ਨਾ ਇਹ ਅੰਮ੍ਰਿਤ
ਪਤਾ ਨਹੀਂ, ਉਹਨੇ ਕਿਹਾ ਸੀ ਮੱਥਾ ਟੇਕਣ ਜਾਣਾ ਬਾਬਾ ਜੀ।
ਤੂੰ ਚੋਰੀਆਂ ਕਰਨੀਆਂ ਵਾ?
ਤੇ ਬਾਣੇ ਦੀ ਮਰਿਆਦਾ ਪਤਾ ਬਾਣਾ ਕਿੱਦਾਂ ਪਾਈਦਾ, ਕੀ ਹੈ, ਕਿੱਦਾਂ ਕਿਉਂ ਪਾਈਦਾ ਵਾ
ਹਾਂਜੀ,
ਤੂੰ ਨਿਹੰਗ ਸਿੰਘ ਵਾਲਾ ਬਾਣਾ ਪਾਈ ਜਾਣਾ, ਤੈਨੂੰ ਉਹਦਾ ਪਤਾ
ਪਤਾ ਵਾ?
ਨਹੀਂ, ਉਹਨਾਂ ਨੇ
ਕਿੱਦਾਂ ਮਿਲਿਆ ਤੈਨੂੰ ਬਾਣਾ?
ਇਹ
ਹੈ,
ਉਹਨੇ ਉਹਨੇ ਘਰੇ ਪਿਆ ਸੀ ਤੇ ਉਹਨੇ ਪਾਇਆ।
ਪਵਿੱਤਰ ਚੀਜ਼ ਆ,
ਤੇ ਤੂੰ ਕੀ ਬੱਚਾ ਆ?
ਉਹਦਾ ਨਾਮ ਕੀ ਆ?
ਹਾਂਜੀ, ਸਿੰਮਾ ਵਾ ਤੇ ਓਦਾਂ ਪਤਾ ਨਹੀਂ ਸਿਮਰਨ ਪਾਲ ਲੈਂਦੇ ਉਹਦਾ ਨਾਂ।
ਨਾਮ ਕੀ ਉਹਦਾ? ਤੇ ਤੈਨੂੰ ਉਹਦਾ ਨਾਮ ਹੀ ਨਹੀਂ ਪਤਾ?
ਨਹੀਂ, ਓਦਾਂ ਸਿੰਮਾ ਆਂਦੇ।
ਪਿੰਡ ਦਾ ਨਾਂ ਪੁੱਛ।
ਤੇਰਾ ਨਾਮ ਕੀ ਆ?
ਮੇਰਾ ਨਾਂ ਵਰੁਣ ਹੈ ਤੇ ਓਦਾਂ ਮੇਰਾ ਪ੍ਰਥਮ।
ਰੇ- ਰੇਨਾ ਕਿੱਥੇ ਆ ਤੂੰ?
ਹਾਂਜੀ, ਮੈਂ ਕੋਟ ਖਾਲਸਾ।
ਤੇਰੇ ਪਾ- ਬਾ- ਬਾਪੂ ਦਾ ਨਾਂ ਕੀ ਆ?
ਗੁਰਪ੍ਰੀਤ ਸਿੰਘ।
ਸੰਗਤ ਜੀ ਦੇਖ ਲਓ, ਇਹੋ ਜਿਹੇ ਹਾਲਾਤ ਹੋਏ ਪਏ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ, ਇੰਨਾ ਜ਼ਿਆਦਾ ਗੰਦ ਪਿਆ ਨਾ। ਹੁਣ ਆਪਾਂ ਕੁੜੀ ਦਾ ਮੋਬਾਈਲ ਆ ਜਿਹੜਾ ਉਹ ਵੀ ਦਵਾਵਾਂਗੇ, ਲੈ ਕੇ ਜਾਂਦੇ ਆ ਇਹਨੂੰ ਇਹਦੇ ਘਰੇ ਤੇ ਮੁੰਡੇ ਦੇ ਘਰੇ। ਤੇ ਜੇ ਤੂੰ ਨਾ ਦਵਾਇਆ ਨਾ, ਤੇਰੇ ਡਾਂਗ ਵੇਲਾ ਫਿਰਨੀ ਬੜੀ ਓ।
ਉੱਥੋਂ ਫਿਰਦੀ ਹੋਣੀ ਆ।
ਯਾਦ ਕਰੇਗਾ ਤੂੰ, ਠੀਕ ਹੈ ਨਾ?
ਨਹੀਂ, ਮੈਂ ਬਾਬਾ ਮੈਂ ਬਾਬਾ ਜੀ ਮੈਂ
ਸੰਗਤ ਜੀ ਆਪਾਂ ਇਹੋ ਜਿਹੇ ਬੰਦਿਆਂ ਤੋਂ ਬਚਾ ਲਈਏ ਦਰਬਾਰ ਸਾਹਿਬ ਦੀ ਹਦੂਦ ਤੇ ਜਿੰਨਾ ਗੰਦ ਪਾਇਆ ਨਾ, ਤੇ ਦਿਲ ਕਰਦਾ ਡਾ
ਮੈਂ ਮੈਂ ਮੇਰੀ ਗੱਲ ਸੁਣੋ, ਮੈਂ
ਇਹਦੇ ਫਿਰ ਉਹ ਦਸਤਾ ਤੇ
ਪਿੱਛੇ ਨਹੀਂ ਨਹੀਂ
ਕਹਿੰਦਾ
ਫਿਰ ਇਹਦਾ ਦਸਤਾ ਤੇ ਫਿਰ ਇਹਦਾ ਦਸਤਾ ਤੇ ਫਿਰ।
ਪਿੱਛੇ ਘੁਮਾ ਲਾ, ਪਿੱਛੇ ਘੁਮਾ ਲਾ।
ਬਾਬਾ ਜੀ ਸੋਰੀ।